ਸ਼ਾਂਤੀਪੂਰਨ ਖੜੇ ਕਿਸਾਨਾਂ ਦੇ ਉੱਪਰ ਤੁਸੀਂ ਦੇਖੋ ਕਿਸ ਤਰ੍ਹਾਂ ਅੱਥਰੂ ਗੈਸ ਦੇ ਗੋਲੇ ਅਤੇ ਹੋਰ ਬਲਾਸਟ ਜਿਹੜੇ ਮੋਦੀ ਸਰਕਾਰ ਦੇ ਵੱਲੋਂ ਕੀਤੇ ਜਾ ਰਹੇ ਨੇ। ਲਗਾਤਾਰ ਹਰਿਆਣਾ ਸਰਕਾਰ ਜਿਹੜੇ ਇਸ ਤਰ੍ਹਾਂ ਦੇ ਗੋਲੇ ਜਿਹੜੇ ਕਿਸਾਨਾਂ ਦੇ ਉੱਪਰ ਦਾਗ ਰਹੀ ਹੈਗੀ, ਫਿਰ ਵੀ ਕਿਸਾਨ ਜਿਹੜੇ ਪੂਰੇ ਤਰੀਕੇ ਦੇ ਨਾਲ ਸ਼ਾਂਤੀਪੂਰਨ ਖੜੇ ਹੋਏ ਨੇ। ਲਗਾਤਾਰ ਦੋ ਤਿੰਨ ਦਿਨਾਂ ਤੋਂ ਜਿਹੜਾ ਇਹੀ ਕੰਮ ਹਰਿਆਣਾ ਪੰਜਾਬ ਹਰਿਆਣਾ ਬਾਰਡਰ ਦੇ ਉੱਪਰ ਕੀਤਾ ਜਾ ਰਿਹਾ ਹੈਗਾ। ਤਸਵੀਰਾਂ ਜਿਹੜੀਆਂ ਪਲ ਪਲ ਦੀ ਤੁਹਾਨੂੰ ਅਪਡੇਟ ਜਿਹੜੀ ਸਾਰੀ ਦਿੰਦੇ ਰਹਿੰਦੇ ਹੈਗੇ, ਸੋ ਪਲ ਪਲ ਦੀ ਅਪਡੇਟ ਜਿਹੜੀ ਤੁਹਾਡੇ ਨਾਲ ਸਾਂਝੀ ਕਰਦੇ ਰਹਾਂਗੇ। ਸੋ ਵੀਡੀਓ ਨੂੰ ਵੱਧ ਤੋਂ ਵੱਧ ਜਿਹੜਾ ਸ਼ੇਅਰ ਜ਼ਰੂਰ ਕਰਿਓ ਤਾਂ ਜੋ ਖਨੌਰੀ ਬਾਰਡਰ ਦੇ ਤਾਜ਼ਾ ਹਾਲਾਤ ਤੁਹਾਡੇ ਨਾਲ ਸਾਂਝੇ ਕਰਦੇ ਰਹੀਏ। ਖਨੌਰੀ ਬਾਰਡਰ ਦੇ ਉੱਪਰ ਕਿਸਾਨ ਜਿਹੜੇ ਲਗਾਤਾਰ ਬੈਠੇ ਹੋਏ ਨੇ, ਜਿੱਥੇ ਕਿ ਲਗਾਤਾਰ ਹਰਿਆਣਾ ਸਰਕਾਰ ਕਿਸਾਨਾਂ ਨੂੰ ਦਿੱਲੀ ਜਾਣ ਤੋਂ ਰੋਕਣ ਦੇ ਲਈ ਆਪਣੀ ਪੂਰੀ ਵਾਹ ਬਾਜੀ ਤੱਕ ਲਾ ਰਹੀ ਹੈਗੀ। ਤਸਵੀਰਾਂ ਨੇ ਇਹ ਜਿਹੜੀਆਂ ਤੁਸੀਂ ਸਾਂਝੀਆਂ ਜ਼ਰੂਰ ਕਰਿਓ।
ਆ ਜਾ ਭਈਆ। ਸਿਰ ਤੇ ਬੰਬ ਤਿੰਨ ਚਾਰ ਦੋ। ਕਾਲੀ ਨੇ ਪਾਤੀ ਬੋਰੀ ਓਏ, ਉਹ ਮੋਟਾ ਕਾਲੀ ਨੇ ਬੋਰੀ ਪਾਤੀ। ਹਾਂ, ਕਾਲੀ ਨੇ ਬੋਰੀ ਪਾਤੀ। ਕੀਰਤੇ ਨੇ ਕੀਰਤੇ ਕਾਲੀ ਨੇ। ਆ ਜਾ। ਆ ਸੀ ਕੀਰਤੇ ਹੋਰੀ ਉੱਥੇ ਚੱਲਦੇ ਆ। ਆ ਕੀਰਤੇ ਨੇ ਬੋਰੀ ਪਾਈ ਆ ਹੁਣ। ਕੁਛ ਨਹੀਂ ਹੁੰਦਾ, ਜਾ ਜਾ ਸਿੱਧੀ ਤੁਰੇਗਾ ਸਿੱਧਾ।
ਆ ਗਿਆ ਬਈ, ਨੀਚੇ ਨੂੰ ਛੱਡਣ ਲੱਗ ਗਿਆ, ਨੀਚੇ ਨੂੰ, ਉਹ ਨੀਚੇ ਨੂੰ ਛੱਡਣ ਲੱਗ ਗਿਆ। ਉਹ ਦੇਖੋ, ਭੱਜੋ ਨਾ, ਭੱਜੋ ਨਾ, ਭੱਜੋ ਨਾ। ਉਹ ਗਿਆ ਟਰੈਕਟਰ ਵਾਲਾ ਮੁੰਡਾ, ਚਲੋ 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 ਚਲੋ, ਉਹ ਗਿਆ ਟਰੈਕਟਰ ਵਾਲਾ, ਆ ਜਾਓ, ਉਹ ਚਲੋ।